ਔਰ ਜਿਹੜੇ ਬਾਦਲਾਂ ਨੇ ਸਰਸੇ ਵਾਲਿਆਂ ਨੂੰ ਮਾਫੀਆਂ ਦਿੱਤੀਆਂ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਵਾਈ ਔਰ 15 ਸਾਲ ਲਗਾਤਾਰ ਸਰਕਾਰ ਰਹੀ ਪੰਜਾਬ ਦੇ ਵਿੱਚ, ਹਾਲਾਂਕਿ ਚਾਰ ਵਾਰੀ ਮੁੱਖ ਮੰਤਰੀ ਬਣੇ ਨੇ ਪ੍ਰਕਾਸ਼ ਸਿੰਘ ਬਾਦਲ, ਪਰ ਉਹਨਾਂ ਦੇ ਕੀਤੇ ਹੋਏ ਘਾਣ ਦਾ ਇਹਨਾਂ ਅਖੌਤੀ ਜਥੇਦਾਰਾਂ ਨੂੰ ਪਤਾ ਨਹੀਂ। ਹੁਣ ਇਹ ਵੀਡੀਓ ਸੁਣ ਕੇ ਮੇਰੇ ਵੱਲ ਹੋ ਜਾਓ ਵੀ ਬੂਟਾ ਸਿੰਘ ਨੂੰ ਵੀ ਛੇਕਣਾ, ਛੇਕ ਦਿਓ। ਅਸੀਂ ਕੀ ਲੈਣਾ ਤੁਹਾਡੇ ਅਖੌਤੀ ਪੰਥ ਤੋਂ, ਤੁਹਾਡੇ ਅਖੌਤੀ ਜਥੇਦਾਰਾਂ ਤੋਂ? ਤੁਹਾਨੂੰ ਜਥੇਦਾਰ ਮੰਨਦਾ ਕੌਣ ਹੈ? ਤੁਸੀਂ ਜਥੇਦਾਰ ਕੌਮ ਦੇ ਥੋੜੀ ਹੋ, ਤੁਸੀਂ ਤਾਂ ਬਾਦਲਾਂ ਦੇ ਹੋ। ਜੋ ਬਾਦਲ ਕਹਿੰਦੇ ਨੇ ਤੁਸੀਂ ਉਹ ਕਰਨਾ। ਹੁਣ ਇਹਨੂੰ ਰਸੂਲਪੁਰ ਨੂੰ ਕਿਉਂ ਸੇਕਿਆ? ਜਿਹੜੇ ਆ ਚਮਚੇ ਜੇ ਹੁੰਦੇ, ਇਹਨਾਂ ਨੇ ਸ਼ਿਕਾਇਤਾਂ ਸ਼ਕੂਤਾਂ ਭੇਜੀਆਂ ਹੋਣਗੀਆਂ ਵੀ ਇਹ ਬਹਿਰੂਪੀਆ ਹੈਗਾ ਜੀ, ਇਹ ਬੀਜੇਪੀ ਦਾ ਬੰਦਾ ਹੈ ਜੀ, ਇਹ ਮੰਦਰ ਬਣਾਉਣ ਦੀ ਗੱਲ ਕਰਦਾ ਹੈ ਜੀ, ਤੇ ਉੱਥੋਂ ਛੇਕਤਾ। ਵਾਹ ਵਾਹ, ਕੀ ਬਾਤ ਹੈ, ਬਹੁਤ ਵੱਡੀ ਬਹਾਦਰੀ ਕੀਤੀ ਹੈ। ਇਹ ਤਾਂ ਕੁਝ ਵੀ ਨਹੀਂ ਸੀ ਗੱਲ। ਜੇ ਹਿੰਮਤ ਹੈ ਨਾ ਅਖੌਤੀ ਜਥੇਦਾਰੋ ਮੰਗ ਖਾਣਿਓ, ਤਾਂ ਜਿਹੜੇ ਬਾਦਲਾਂ ਨੇ ਨੁਕਸਾਨ ਕੀਤਾ ਉਹਨਾਂ ਨੂੰ ਛੇਕ ਕੇ ਦਿਖਾਓ ਪੰਥ ਵਿੱਚੋਂ। ਉਹਨਾਂ ਦੀ ਚਾਪਲੂਸੀ ਕਰ ਰਹੇ ਹੋ, ਸ਼ਰੇਆਮ ਪਤਾ ਤੁਹਾਨੂੰ।